ਇੱਕ ਗਾਇਕ ਹੈ ਨਾ ਰਾਜਵੀਰ ਜਵੰਦਾ, ਉਹ ਵੀ ਗਾਇਕ ਜਿਹੜਾ ਉਹ ਅਕਾਲ ਚਲਾਣਾ ਕਰ ਗਿਆ। ਹੁਣ ਉਹਦੇ ਅਕਾਲ ਚਲਾਣਾ ਕਰਨ ਦੇ, ਉਹਦੀ ਮੌਤ ਹੋਣ ਦਾ ਕਾਰਨ ਕੀ ਹੈ? ਸਾਨੂੰ ਉਹ ਕਾਰਨ ਜ਼ਰੂਰ ਲੱਭਣਾ ਪਵੇਗਾ, ਉਹ ਤੇ ਸਾਨੂੰ ਆਵਾਜ਼ ਬੁਲੰਦ ਕਰਨੀ ਪਵੇਗੀ। ਗਾਇਕ ਜਿਹੜਾ ਮਰਿਆ, ਜਿਹੜਾ ਵਿਚਾਰਾ, ਜਿਹਦੀ ਮੌਤ ਹੋਈ ਹੈ, ਉਹਦੀ ਮੌਤ ਦਾ ਕਾਰਨ ਹੈ ਅਵਾਰਾ ਜਾਨਵਰ, ਜਿਹੜੇ ਸੜਕਾਂ ਉੱਤੇ ਆਮ ਤੁਰੇ ਫਿਰਦੇ ਆ। ਸਾਨੂੰ ਇਹਨਾਂ ਪ੍ਰਤੀ ਆਵਾਜ਼ ਜ਼ਰੂਰ ਬੁਲੰਦ ਕਰਨੀ ਪਵੇਗੀ। ਪਤਾ ਨਹੀਂ ਕਿੰਨੀਆਂ ਜਾਨਾਂ ਗਈਆਂ, ਹੋਰ ਕੀ ਪਤਾ ਕਿੰਨੀਆਂ ਜਾਨਾਂ ਅੱਗੇ ਜਾਣਗੀਆਂ। ਤੇ ਕਿਉਂ ਨਾ ਅਸੀਂ ਇਹਨਾਂ ਦੇ ਬਾਬਤ ਆਪਣੀ ਆਵਾਜ਼ ਬੁਲੰਦ ਕਰੀਏ। ਇੱਕ 35 ਸਾਲ ਦਾ ਇੱਕ ਮਾਂ ਦਾ ਪੁੱਤ ਜਹਾਨੋਂ ਤੁਰ ਗਿਆ, ਕਿਹਨੇ ਕਾਰਨ ਕਰਕੇ? ਆ ਜਾਨਵਰ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਨੇ। ਪਤਾ ਕੀ ਕਹਿੰਦੇ ਆ ਜੀ? ਕਹਿੰਦੇ, "गाय हमारी माता है।" ਮੈਂ, ਸਾਨੂੰ ਕੋਈ ਇਤਰਾਜ਼ ਨਹੀਂ, ਮੰਨੋ। ਕਹਿੰਦੇ, "ਗਾਂ ਸਾਡੀ ਮਾਂ ਆ।" ਮੈਂ, ਮੰਨੋ, ਕੋਈ ਗੱਲ ਨਹੀਂ, ਪਰ ਘਰ ਬੰਨ੍ਹ ਲਓ ਇਹਨੂੰ, ਇਹਨੂੰ ਆਪਣੀ ਹਵੇਲੀ ਵਿੱਚ ਡੱਕ ਕੇ ਰੱਖੋ। ਮਾਂ ਮੰਨੋ, ਜੋ ਮਰਜ਼ੀ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਨਾ ਸਾਨੂੰ ਕੋਈ ਇਤਰਾਜ਼ ਕੀ, ਸਾਨੂੰ ਕੀ ਇਤਰਾਜ਼ ਹੋ ਸਕਦਾ? ਇਤਰਾਜ਼ ਉਦੋਂ ਹੁੰਦਾ ਜਦੋਂ 35 ਸਾਲ ਦਾ ਨੌਜਵਾਨ ਇਸ ਸੰਸਾਰ ਤੋਂ ਤੁਰ ਜਾਂਦਾ ਹੈ। ਇਹ ਇਹਨਾਂ ਹੀ ਨਾ ਕਾਰਨ ਕਰਕੇ ਤੁਰਿਆ। ਉਹ ਵਿਚਾਰਾ ਆਪਣੀ ਚਾਲ ਜਾ ਰਿਹਾ ਸੀ, ਦੋ ਜਾਨਵਰ ਲੜ ਰਹੇ ਸੀ, ਉਹ ਆ ਕੇ ਵਿੱਚ ਵੱਜੇ। ਉਹ ਵਿਚਾਰਾ 11 ਦਿਨ ਵੈਂਟੀਲੇਟਰ ਤੇ ਰਿਹਾ ਤੇ 12ਵੇਂ ਦਿਨ ਉਹ ਵਿਚਾਰਾ ਅਕਾਲ ਚਲਾਣਾ ਕਰ ਗਿਆ। ਇਹ 35 ਸਾਲ ਦਾ ਨੌਜਵਾਨ, ਮਾਂ ਨੂੰ ਕਿੱਥੋਂ ਭਰ ਕੇ ਦੇਣਾ ਉਹ? ਸੋ ਇਹਨਾਂ ਬਾਬਤ ਅਸੀਂ ਵੀ ਆਵਾਜ਼ ਬੁਲੰਦ ਕਰੀਏ। ਅਵਾਰਾ ਜਾਨਵਰ ਜੋ ਇਹ ਆ, ਸਰਕਾਰਾਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਅੰਦਰ ਡੱਕੋ। ਤੇ ਜਿਹੜੇ ਮਾਂ ਮੰਨਦੇ ਨੇ ਉਹਨਾਂ ਨੂੰ ਸੌਂਪ ਦਿਓ ਵੀ ਲਓ ਜੀ ਤੁਸੀਂ ਲੈ ਲਓ, ਪਰ ਡੱਕ ਕੇ ਰੱਖੋ ਇਹਨਾਂ ਨੂੰ। ਇੱਕ ਜਾਨ ਦੀ ਬਹੁਤ ਜ਼ਿਆਦਾ ਕੀਮਤ ਹੈ। ਮਾਂ ਦੇ ਪੁੱਤ ਦੀ ਬਹੁਤ ਵੱਡੀ ਕੀਮਤ ਸੀ, ਉਹ ਪਰਿਵਾਰ ਨੂੰ ਹੀ ਪਤਾ, ਜਿਸ ਤਰ੍ਹਾਂ ਲੱਗਦੀ ਉਹੀ ਜਾਣੇ। ਸੋ ਗੁਰੂ ਕਿਰਪਾ ਕਰੇ, ਸਰਕਾਰਾਂ ਨੂੰ ਸੁਮੱਤ ਆਵੇ, ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰੇ, ਗੁਰੂ ਕਿਰਪਾ ਕਰਨ। ਆਈ ਹੋਈ ਸੰਗਤ ਦਾ ਧੰਨਵਾਦ।